ਜਿਹੜੀਆਂ ਬਖਤਰਬੰਦ ਰੂਸੀ ਗੱਡੀਆਂ ਸੀ, ਉਹ ਵੀ ਸਰਕਾਰ ਦੀਆਂ ਕਿਸੇ ਕੰਮ ਨਾ ਆਈਆਂ। ਜਿਹੜੇ ਕੱਛੂ ਜਿਹੇ ਬਣਾਏ ਸੀਗੇ, 27-27 ਇੰਚ ਦੀ ਮੋਟੀ ਲੋਹ ਲਾ ਕੇ ਤੇ ਉਹਦੇ ਉੱਤੇ ਤੋਪਾਂ ਨਿੱਕੀਆਂ ਨਿੱਕੀਆਂ ਬੇੜੀਆਂ ਸੀ, ਉਹ ਵੀ ਕਿਸੇ ਕੰਮ ਨਾ ਆਈਆਂ। ਜਿੰਨਾ ਬਰੂਦ ਆਪਦੇ ਕੋਲੇ ਸੀ, ਤਪਸ਼ ਵਧਣ ਦੇ ਕਰਕੇ ਆਪਦੇ ਤੇ ਭਾਰੀ ਪੈਣ ਲੱਗ ਗਿਆ ਤੇ ਅੱਕ ਕੇ ਜਨਰਲ ਵੈਦਾ ਕਹਿੰਦਾ ਵੀ ਇੱਥੇ ਹੁਣ ਐਟਮ ਬੰਬ ਗਿਰਾ ਦੇਣਾ ਚਾਹੀਦਾ, ਇਹਨੂੰ ਸਾਰੇ ਨੂੰ ਢਹਿ ਢੇਰੀ ਕਰ ਦੇਣਾ ਚਾਹੀਦਾ, ਇਹੀ ਸਾਡੇ ਤੋਂ ਆਖਰੀ ਤੀਰ ਹੈ। ਜਨਰਲ ਵੈਦਿਆ ਜਾਂ ਕੁਲਦੀਪ ਬਰਾੜ ਹੁਣੀ ਨਹੀਂ ਸੀ ਚਾਹੁੰਦੇ ਕਿ ਅਸੀਂ ਇੱਥੋਂ ਮੂੰਹ ਦੀ ਖਾ ਕੇ ਵਾਪਸ ਮੁੜ ਜਾਈਏ। ਤੇ ਫੇਰ ਜਿਹੜਾ ਹਮਲਾ ਹੋਇਆ, ਹਾਹਾਕਾਰ ਮੱਚ ਗਈ ਸਾਰੇ ਪਾਸੇ ਸੰਸਾਰ ਦੇ ਵਿੱਚ। ਤੇ ਸਾਡਾ ਉਹ ਮੁਕੱਦਸ ਪਵਿੱਤਰ ਸਥਾਨ ਜਿੱਥੇ ਅਸੀਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਜਾ ਕੇ ਨਤਮਸਤਕ ਹੁੰਨੇ ਆ, ਉਹ ਭਾਰਤੀ ਫੌਜ ਨੇ ਐਟਮ ਬੰਬ ਗਿਰਾ ਕੇ ਤਬਾਹ ਕਰ ਦਿੱਤਾ। ਤੇ ਅੱਜ ਉਸ ਸਾਕੇ ਨੂੰ, ਉਸ ਨੀਲੇ ਤਾਰੇ ਦੇ ਸਾਕੇ ਨੂੰ 4 ਦਹਾਕੇ ਬੀਤ ਗਏ ਨੇ, 40 ਸਾਲ ਬੀਤ ਗਏ ਐ ਤੇ ਸਾਡੇ ਫੱਟਾਂ ਦੇ ਉੱਤੇ ਹਜੇ ਬੂਰ ਨਹੀਂ ਆਇਆ। ਸਾਡੇ ਫੱਟ ਹਜੇ ਲਵੇ ਨੇ, ਸਾਡੇ ਫੱਟਾਂ ਦੇ ਵਿੱਚ ਹਾਲੇ ਵੀ ਉਹ ਚਮਕਾਂ ਪੈਂਦੀਆਂ, ਸਾਡੇ ਫੱਟਾਂ ਦੇ ਵਿੱਚ ਹਜੇ ਵੀ ਚੀਸਾਂ ਨਿਕਲਦੀਆਂ। ਉੱਥੇ ਦੋਨੇ ਪਾਸੇ ਸਾਡੇ ਜਵਾਨਾਂ ਦਾ ਘਾਣ ਹੋਇਆ, ਚਾਹੇ ਉਹ ਸਿੱਖ ਸੰਗਤ ਸੀ, ਚਾਹੇ ਉਹ ਭਾਰਤੀ ਫੌਜ ਦੇ ਵਿੱਚ ਸੈਨਿਕ ਭਰਤੀ ਹੋਏ ਸੀ, ਉਹ ਵੀ ਸਾਡੇ ਆਪਣੇ ਬੱਚੇ ਸਨ। ਔਰ ਇਸ ਨੀਲੇ ਤਾਰੇ ਦੇ ਸਾਕੇ ਨੂੰ ਭੁਲਾਉਣਾ ਨਾਮੁਮਕਿਨ ਹੀ ਨਹੀਂ, ਅਸੰਭਵ ਹੈ, ਇਹਨੂੰ ਭੁਲਾਇਆ ਨਹੀਂ ਜਾ ਸਕਦਾ। ਅਰਦਾਸ ਹੈ ਮਾਲਕਾ, ਇਹੋ ਜਿਹਾ ਵਕਤ ਕਦੇ ਸਿੱਖਾਂ ਦੇ ਉੱਤੇ ਦੁਬਾਰਾ ਨਾ ਆਵੇ। ਤਾਂ ਜਿਵੇਂ ਉਹ ਸਾਕਾ ਨੀਲਾ ਤਾਰਾ ਸਾਡੇ ਤੇ ਵਾਪਰਿਆ, ਉਹਦੇ ਜ਼ਖਮਾਂ ਦੀਆਂ ਚੀਸਾਂ ਅੱਜ ਵੀ ਸਾਡੇ 'ਚ ਪੈਂਦੀਆਂ ਤੇ ਅਸੀਂ ਅੱਜ ਵੀ ਉਹਨਾਂ ਦਿਨਾਂ ਨੂੰ ਕੋਸਦੇ ਹਾਂ। ਅੱਜ ਵੀ ਦੇਖਦੇ ਹਾਂ ਸਰਕਾਰ ਸਾਡੇ ਉੱਤੇ ਉਹੋ ਜਿਹੇ ਤਸ਼ੱਦਦ ਫਿਰ ਤੋਂ ਕਰਨੇ ਸ਼ੁਰੂ ਕਰਦੀ ਹੈ। ਸਰਕਾਰ ਅੱਜ ਵੀ ਸਾਨੂੰ, ਹਾਂਜੀ, ਆ ਕਿਸੇ ਦਾ ਮਾਈ ਦਾ ਪਰਸ ਡਿੱਗਿਆ ਤਾਂ ਇੱਥੇ ਸਾਡੇ ਕੋਲੇ ਸਟੇਜ ਉੱਤੇ ਪਿਆ, ਜਿਨ੍ਹਾਂ ਦਾ ਵੀ ਹੋਵੇ ਕਿਰਪਾ ਕਰਕੇ ਲਿਜਾਣ ਦੀ ਕਿਰਪਾਲਤਾ ਕਰੋ, ਵਿੱਚ ਕੁਛ ਮਾਇਆ ਵੀ ਹੈ। ਦੁਬਾਰਾ ਫਿਰ ਬੇਨਤੀ ਹੈ ਵੀ ਕਿਸੇ ਭੈਣ ਦਾ ਪਰਸ ਡਿੱਗਿਆ, ਉਹ ਇੱਥੇ ਸਟੇਜ ਦੇ ਉੱਤੇ ਕੋਈ ਵੀਰ ਫੜਾ ਕੇ ਗਿਆ, ਜਿਨ੍ਹਾਂ ਦਾ ਵੀ ਹੈ ਉਹ ਆ ਕੇ ਇੱਥੋਂ ਲੈ ਜਾਵੇ। ਤਾਂ ਮੈਂ ਗੱਲ ਕਰ ਰਿਹਾ ਸੀ ਵੀ ਅੱਜ ਵੀ ਜਦੋਂ ਅਸੀਂ ਉਸ ਸਾਕੇ ਦੀ ਗੱਲ ਕਰਦੇ ਆਂ, ਮੇਰੇ ਦੋਵਾਂ ਸਾਥੀਆਂ ਨੇ ਉਹ ਸਾਕਾ ਦੇਖਿਆ, ਮੈਂ ਉਹ ਸਾਕਾ ਦੇਖਿਆ ਨਹੀਂ, ਮੇਰਾ ਜਨਮ ਉਸ ਤੋਂ 10 ਸਾਲ ਬਾਅਦ ਹੈ। ਮੈਂ ਵੀ ਜਦੋਂ ਉਸ ਸਾਕੇ ਦੀ ਕਹਾਣੀ ਸੁਣਦਾ ਜਾਂ ਮੇਰੇ ਤੋਂ ਛੋਟੇ ਬੱਚੇ ਵੀ ਉਸ ਸਾਕੇ ਦੀ ਕਹਾਣੀ ਸੁਣਦੇ ਆ, ਤਾਂ ਸਾਡੀਆਂ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਡਿੱਗ ਪੈਂਦੇ ਨੇ, ਸਾਡੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ ਵੀ ਇੰਨਾ ਘਾਣ, ਐਡੀ ਗਿਰੀ ਹੋਈ ਸਰਕਾਰ ਆਪਣੇ ਹੀ ਮੁਲਕ ਦੇ ਉੱਤੇ ਤੋਪਾਂ ਬੀੜ ਕੇ ਚੜ੍ਹ ਆਵੇ, ਔਰ ਉਹ ਵੀ ਉਸ ਸੂਬੇ ਦੇ ਵਿੱਚ ਜਿਹੜੇ ਸੂਬੇ ਨੇ ਸਾਰਿਆਂ ਤੋਂ ਵੱਧ ਸ਼ਹਾਦਤਾਂ ਦਿੱਤੀਆਂ ਹੋਣ, ਉਹ ਵੀ ਉਸ ਸੂਬੇ ਦੇ ਵਿੱਚ ਜਿਹੜੇ ਸੂਬੇ ਦੇ ਵਿੱਚ ਇੰਨਾ ਕੁ ਅਨਾਜ ਪੈਦਾ ਹੁੰਦਾ ਕਿ ਸਾਰਾ ਮੁਲਕ ਭਲਾਂ ਦੀ ਬੈਠ ਕੇ ਖਾਈ ਜਾਵੇ, ਕਦੇ ਅਨਾਜ ਮੁੱਕ ਨਹੀਂ ਸਕਦਾ। ਉਸ ਸੂਬੇ ਦੇ ਵਿੱਚ ਆ ਜਾਵੇ ਜਿਹੜੇ ਦੇ ਵਿੱਚ ਪੰਜ ਦਰਿਆਵਾਂ ਦੀ ਧਰਤੀ ਮੰਨੀ ਜਾਂਦੀ ਤੇ ਪਾਣੀ ਇਸ ਦਾ ਸਾਰਾ ਮੁਲਕ ਲਈ ਜਾਵੇ, ਇਹਦੇ ਚੋਂ ਪਾਣੀ ਕਦੇ ਖਤਮ ਨਹੀਂ ਸੀ ਹੋ ਸਕਦਾ। ਉਸ ਮੁਲਕ ਦੇ ਉੱਤੇ, ਉਸ ਸੂਬੇ ਦੇ ਉੱਤੇ ਬੰਬ ਸਿੱਟ ਦੇਣੇ, ਟੈਂਕ ਬੀੜ ਲੈਣੇ, ਤੋਪਾਂ ਬੀੜ ਲੈਣੀਆਂ, ਕਿੱਥੋਂ ਦੀ ਸਿਆਣਪ ਹੈ? ਤੇ ਅੱਜ ਸਿੱਧੇ ਰੂਪ ਦੇ ਵਿੱਚ ਸਾਡੇ ਤੇ ਅਟੈਕ ਕੀਤੇ ਜਾਂਦੇ, ਸਾਡੇ ਤੇ ਕੋਈ ਐਟਮ ਬੰਬ ਨਹੀਂ ਸੁੱਟਿਆ ਜਾਂਦਾ, ਸਾਡੇ ਤੇ ਕੋਈ ਸਿੱਧੀ ਤੋਪ ਨਹੀਂ ਬੀੜੀ ਜਾਂਦੀ, ਸਾਨੂੰ ਸਿੱਧੇ ਢੰਗ ਦੇ ਨਾਲ ਚਾਹੇ ਉਹ ਨਸ਼ਿਆਂ ਦੇ ਵਿੱਚ ਲਾ ਕੇ, ਚਾਹੇ ਇੱਥੋਂ ਬੇਰੁਜ਼ਗਾਰ ਕਰਕੇ ਸਾਨੂੰ ਬਾਹਰ ਭੇਜਣ ਦੀਆਂ ਸਕੀਮਾਂ ਲਾਈਆਂ ਜਾਂਦੀਆਂ ਤਾਂ ਕਿ ਅਸੀਂ ਇਸ ਪੰਜਾਬ ਦੇ ਉੱਤੇ ਕਬਜ਼ਾ ਕਰ ਸਕੀਏ। ਔਰ ਉਸ ਸਾਕੇ ਨੀਲੇ ਤਾਰੇ ਦੇ ਜਿਹੜੇ ਜ਼ਖਮ ਹੈ, ਜਿਹੜੇ ਸਾਡੇ ਪਿੰਡੇ ਦੇ ਉੱਤੇ ਨੀਲ ਪੈ ਗਏ ਹੈ, ਉਹ ਸਦੀਆਂ ਤੀਕ ਨਹੀਂ ਭੁੱਲਣੇ। ਕਿਵੇਂ ਨਹੀਂ ਭੁੱਲਣੇ? ਰੋਡਿਆਂ ਵਾਲਾ ਜੱਥਾ ਐਂ ਦੱਸ ਰਿਹਾ ਬਈ।
ਨੀਲੇ ਤਾਰੇ ਸਾਕਿਆਂ ਕੀਤਾ ਕਿੱਡਾ ਘਾਣ, ਜ਼ਖਮ ਸਦੀਵੀਂ ਦੇ ਗਿਆ ਕਿੱਦਾਂ ਦੱਸ ਭੁਲਾਣ।
ਹੋ ਅੱਜ ਵੀ ਅੱਖੋਂ ਅੱਥਰੂ ਵਗਦੇ, ਸੁਣਦੇ ਜਦੋਂ ਕਹਾਣੀ ਨੂੰ, ਅੱਗ ਵੀ ਪਾਣੀ ਪਾਣੀ ਹੋ ਜੇ, ਲੱਗ ਜਾਵੇ ਅੱਗ ਪਾਣੀ ਨੂੰ।
ਉਹ ਬੜੇ ਭਿਆਨਕ ਸਿੱਟੇ ਨਿਕਲੇ ਇਸ ਘਿਨਾਉਣੇ ਕਾਰੇ ਦੇ, ਸਦੀਆਂ ਤੀਕਰ ਨੀਲ ਨੀ ਮਿਟਣੇ ਸਾਕੇ ਨੀਲੇ ਤਾਰੇ ਦੇ।
ਓ ਵੈਰੀਆਂ ਨੇ ਹਰਮੰਦਰ ਉੱਪਰ ਤੋਪਾਂ ਟੈਂਕ ਚੜ੍ਹਾ ਦਿੱਤੇ, ਅਕਾਲ ਤਖਤ ਤੇ ਹਮਲੇ ਨੇ ਹੱਥੀਂ ਹਥਿਆਰ ਫੜਾ ਦਿੱਤੇ।
ਉਹ ਸਿਰ ਤੇ ਕੱਫਣ ਬੰਨ੍ਹ ਕੇ ਤੁਰ ਪਏ ਭਾਲ ਵਿੱਚ ਜਲਧਾਰੇ ਦੇ, ਸਦੀਆਂ ਤੀਕਰ ਨੀਲ ਨੀ ਮਿਟਣੇ ਸਾਕੇ ਨੀਲੇ ਤਾਰੇ ਦੇ।
ਹੋ ਮੱਚਦੇ ਟਾਇਰ ਗਲਾਂ ਵਿੱਚ ਪਾ ਕੇ ਨਿਰਦੋਸ਼ੇ ਸਿੱਖ ਸਾੜੇ ਸੀ। ਸਿੰਘਣੀਆਂ ਨੂੰ ਬੇਪਤ ਕੀਤਾ, ਕਿਸੇ ਸੁਣੇ ਨਾ ਹਾੜੇ ਸੀ।
ਓ ਸ਼ੈ ਸਰਕਾਰੀ ਸ਼ਰੇਆਮ ਸੀ, ਪਿੱਛੇ ਇਸ ਵਰਤਾਰੇ ਦੇ। ਸਦੀਆਂ ਤੀਕਰ ਨੀਲ ਨੀ ਮਿਟਣੇ, ਸਾਕੇ ਨੀਲੇ ਤਾਰੇ ਦੇ।
ਹੋ ਜ਼ੁਲਮ ਤਸ਼ੱਦਦ ਸਾਲਾਂ ਬੱਧੀ ਤਨ ਦੇ ਉੱਤੇ ਹੰਢਾਏ ਨੇ। ਲਾਉਣ ਗਏ ਸੀ ਖੇਤੀ ਪਾਣੀ, ਘਰ ਨਾ ਮੁੜ ਕੇ ਆਏ ਨੇ।
ਉਹ ਲੱਗਦਾ ਧੱਕੇ ਚੜ੍ਹ ਗਏ ਗੱਭਰੂ, ਜ਼ਾਲਮ ਕਿਸੇ ਹੰਕਾਰੇ ਦੇ। ਸਦੀਆਂ ਤੀਕਰ ਨੀਲ ਨੀ ਮਿਟਣੇ, ਸਾਕੇ ਨੀਲੇ ਤਾਰੇ ਦੇ।
ਉਹ ਲਹੂ ਲੁਹਾਨ ਸੀ ਕਰਿਆ ਪਹਿਲਾਂ ਪਿੰਡਾ ਪੰਜ ਦਰਿਆਵਾਂ ਦਾ, ਲੁੱਟਣ ਮਗਰੋਂ ਪਾਣੀ ਸਾਡਾ।